ਸਰਵਣ ਸਿੰਘ ਪੰਧੇਰ ਬੋਲਦਾ ਜੀ, KMM ਤੋਂ, ਕਿਸਾਨ ਮਜ਼ਦੂਰ ਮੋਰਚਾ ਔਰ SKM ਗੈਰ ਰਾਜਨੀਤਿਕ, ਤੁਸੀਂ ਸਮਝਦੇ ਹੋ ਵੀ ਜਿਵੇਂ ਦੋ ਵੱਡੇ ਦੇਸ਼ ਦੇ ਫੋਰਮਾਂ ਵੱਲੋਂ ਜਿਹੜਾ ਵਾ ਉਹ ਇਹ ਅੱਜ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ, ਇਹ ਅੰਦੋਲਨ ਦੂਸਰੇ ਦਿਨ ਵਿੱਚ ਦਾਖਲ ਹੋ ਗਿਆ। ਅੱਜ ਅਸੀਂ ਤੁਹਾਨੂੰ ਦਿਖਾ ਲਾਂਗੇ, ਅੱਜ ਸਾਡੇ ਸਤਿਕਾਰਯੋਗ ਸ਼ਹੀਦ ਸ਼ੁਭਕਰਨ ਸਿੰਘ ਜੀ, ਉਹਨਾਂ ਦੀ ਅੰਤਮ ਯਾਤਰਾ ਸਫ਼ਰ ਤੈਅ ਕਰ ਰਹੇ, ਉਹਨਾਂ ਦੇ ਨਗਰ ਵੱਲ ਨੂੰ ਜਾ ਰਹੀ ਆ। ਤੁਹਾਨੂੰ ਪਤਾ ਕੱਲ੍ਹ ਸਰਕਾਰ ਨੇ ਉਹਨਾਂ ਦੀ FIR, zero FIR ਦਰਜ ਕਰਨੀ ਪਈ ਹੈ। ਇਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਹੀ ਕਰਨੀ ਪਈ ਆ। ਉਸ ਤੋਂ ਬਾਅਦ ਅੱਜ ਅਸੀਂ ਜਿਹੜਾ ਵਾ ਉਹਨਾਂ ਦਾ ਪਾਰਥਿਕ ਸਰੀਰ ਖਨੌਰੀ ਬਾਰਡਰ ਤੇ ਪਹਿਲੋਂ ਕਿਸਾਨਾਂ ਨੇ ਸ਼ਰਧਾਂਜਲੀ ਦਿੱਤੀ ਆ। ਹੁਣ ਅਸੀਂ ਜਿਹੜਾ ਵਾ ਉਹ ਉਹਨਾਂ ਦੇ ਨਗਰ ਪਿੰਡ ਬੱਲੋ ਵੱਲ ਨੂੰ ਲਗਾਤਾਰ ਵਧ ਰਹੇ। ਮੈਂ ਤੁਹਾਨੂੰ ਕੁਝ ਸੀਨ ਦਿਖਾ ਦੂੰਗਾ। ਆ ਗੱਡੀਆਂ ਮੇਰੇ ਅੱਗੇ ਚੱਲ ਰਹੀਆਂ ਨੇ ਨਾਲ ਹੀ ਉਹਨਾਂ ਦੇ, ਤੇ ਅਸੀਂ ਜਿਹੜਾ ਵਾ ਇੱਧਰ ਜਾ ਰਹੇ ਹੈਗੇ ਆ। ਤੋ ਆ ਉਹਨਾਂ ਦੀ ਜਿਹੜੀ ਵੈਨ ਹੈਗੀ ਆ, ਆ ਹੈਗੀ ਆ, ਜਿਹੜਾ ਉਹਨਾਂ ਦਾ ਪਾਰਥਿਕ ਸਰੀਰ ਆ, ਉਹ ਆ ਹੈਗਾ ਵਾ, ਜਿਸ 'ਚੋਂ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹੈਗੇ ਆ। ਤੋ ਇਹ ਅੱਜ ਉਹਨਾਂ ਦੇ ਪਿੰਡ ਵਿੱਚ ਪਹੁੰਚਣੀ। ਤੋ ਇਹ ਸੀਗਾ। ਸੋ ਅੱਜ ਸੋ ਇਸ ਕਰਕੇ ਹਰੇਕ ਜਿਹੜੀ ਅੱਖ ਉਹ ਦੁਖੀ ਹੋਊਗੀ। ਦੇਖੋ, ਇਹ ਰੌਲਾ ਕੀ ਆ, ਇੱਕ ਬੰਨੇ MSP guarantee ਕਾਨੂੰਨ ਆ, C2 50% ਦੇ ਹਿਸਾਬ ਨਾਲ ਫਸਲਾਂ ਦੇ ਭਾਅ ਨੇ, ਦੂਸਰੇ ਪਾਸੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵਾ, ਦੂਜੇ ਬੰਨੇ ਦੇਖੋ ਮੋਦੀ ਸਰਕਾਰ ਆ, ਇੱਕ ਡਿਕਟੇਟਰ ਸਰਕਾਰ ਆ, ਔਰ ਵਿੱਚ ਕੀ ਆ, ਇਹ ਮੰਗਾਂ ਦੇ ਵਿੱਚ ਜਾਂ ਹੋਰਨਾਂ ਮੰਗਾਂ ਦੇ ਵਿੱਚ ਅਰਧ ਸੈਨਿਕ ਫੋਰਸ ਆ, ਹੰਝੂ ਗੈਸ ਆ, ਠੀਕ ਆ, ਰਬੜ ਦੀਆਂ ਗੋਲੀਆਂ ਵਾ, SLR ਦੇ ਫਾਇਰ ਆ, ਵਿੱਚ ਤਕਰੀਬਨ 500 ਤੋਂ ਪਲੱਸ ਇੰਜਰਡ ਆ, ਔਰ ਇੱਕ ਸ਼ੁਭਕਰਨ ਸਿੰਘ ਦੇ ਸਿਰ ਤੇ ਗੋਲੀ ਮਾਰ ਕੇ ਅਰਧ ਸੈਨਿਕ ਫੋਰਸਾਂ ਨੇ ਸ਼ਹੀਦ ਕੀਤਾ ਵਾ। ਇੱਕ ਬੰਨੇ ਆ ਵਾ। ਤੋ ਇਹ ਸਾਰਾ ਕੁਝ ਤੁਸੀਂ ਦੇਖਦੇ ਹੀ ਜੇ, ਇਹ ਕੀ ਹੈਗਾ, ਕਿਵੇਂ ਕਿਸ ਢੰਗ ਨਾਲ ਇਹ ਚੱਲ ਰਿਹਾ ਪ੍ਰੋਗਰਾਮ। ਸੋ ਇਸ ਕਰਕੇ ਹੁਣ ਜਿਵੇਂ ਦੁਨੀਆ ਦੇ ਵਿੱਚ ਕਈ ਗੱਲਾਂ ਤੁਹਾਨੂੰ ਨਹੀਂ ਪਹੁੰਚਦੀਆਂ, ਮੇਰੇ ਕੋਲ ਜਿਹੜੀ ਖਬਰ ਸੀਗੀ, ਬੂੰਦੀ ਕੋਟੇ 'ਚ ਵੱਡਾ ਪ੍ਰਦਰਸ਼ਨ ਹੋਇਆ, ਆਪ ਮੁਹਾਰੇ ਕਿਸਾਨਾਂ ਨੇ ਕੀਤਾ, ਉੱਥੇ ਪਾਣੀ ਦੀਆਂ ਬੁਛਾਰਾਂ ਮਾਰ ਕੇ ਉਹਨੂੰ ਖਿੰਡਾ ਦਿੱਤਾ ਗਿਆ। ਯੂਨੀਵਰਸਿਟੀ ਦੇ ਸਟੂਡੈਂਟਸ ਲਗਭਗ JNU ਜਾਂ ਹੋਰਨਾਂ ਥਾਵਾਂ ਤੇ ਵੀ ਲਗਾਤਾਰ ਪ੍ਰਦਰਸ਼ਨ ਹੋ ਰਹੇ ਨੇ। ਤਾਮਿਲਨਾਡੂ, ਕੇਰਲਾ, ਇਸ ਤਰ੍ਹਾਂ ਤੁਸੀਂ ਦੇਖੋ ਕਰਨਾਟਕਾ, ਬਹੁਤ ਸਾਰੇ ਥਾਵਾਂ ਤੇ ਪੂਰੇ ਦੇਸ਼ ਵਿੱਚ ਇਹ ਅੰਦੋਲਨ ਫੈਲਿਆ ਹੈਗਾ ਵਾ ਔਰ ਪੂਰੀ ਜ਼ੋਰ ਨਾਲ ਜਿਹੜਾ ਵਾ ਲੋਕ ਉੱਠ ਰਹੇ ਨੇ ਔਰ ਅੰਦੋਲਨ ਦਿਨ ਪ੍ਰਤੀ ਦਿਨ, ਦਿਨ ਪ੍ਰਤੀ ਦਿਨ ਅੰਦੋਲਨ ਵੱਧ ਰਿਹਾ ਹੈਗਾ ਵਾ। ਦੇਖੋ, ਅੰਦੋਲਨ ਨਾ ਤਾਂ ਬਾਰ-ਬਾਰ ਖੜੇ ਹੁੰਦੇ ਹੁੰਦੇ ਆ ਔਰ ਕੁਦਰਤ ਕਿਰਪਾ ਕਰਦੀ ਹੁੰਦੀ ਆ ਕਿ ਵੀ ਸਤਿਗੁਰ ਦੀ ਬਖਸ਼ਿਸ਼ ਰਹੀ ਆ ਵੀ ਇਹ ਅੰਦੋਲਨ ਥੋੜੇ ਸਮੇਂ ਦੇ ਵਿੱਚ ਏਡੀਆਂ ਵੱਡੀਆਂ ਬੁਲੰਦੀਆਂ ਤੇ ਪਹੁੰਚ ਗਿਆ। ਔਰ ਕਿਸਾਨ ਮਜ਼ਦੂਰਾਂ ਦਾ ਇਹ ਅੰਦੋਲਨ ਹੈ, ਇਹ ਲੋਕਾਂ ਦਾ ਅੰਦੋਲਨ ਹੈ ਔਰ ਲੋਕਾਂ ਦੀ ਇਹ ਸ਼ਮੂਲੀਅਤ ਤੋਂ ਬਗੈਰ ਚੱਲ ਨਹੀਂ ਸੀ ਸਕਦਾ ਹੈਗਾ। ਤੋ ਆ ਬਹੁਤ ਦਿਨਾਂ ਬਾਅਦ ਅੱਜ ਪੇਜ ਸਰਕਾਰ ਨੇ ਖੋਲ੍ਹਿਆ, ਤੋ ਮੇਰਾ ਬੇਨਤੀ ਸੀ ਵੀ ਸਭ ਤੋਂ ਪਹਿਲਾਂ ਤੁਹਾਡੇ ਨਾਲ ਚਰਚਾ ਕਰ ਲਾਂ। ਤੋ ਅੱਜ ਅਸੀਂ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਅੰਤਮ ਯਾਤਰਾ 'ਚ ਚੱਲ ਰਹੇ ਹੈਗੇ ਆ। ਸੋ ਅਸੀਂ ਉਸ ਨਗਰ ਦੀ, ਉਸ ਧਰਤੀ ਨੂੰ ਸਜਦਾ ਕਰਾਂਗੇ। ਸਾਡਾ ਸ਼ੁਭਕਰਨ ਸਿੰਘ ਜੀ ਸ਼ਹੀਦ ਅੱਜ ਦੁਨੀਆ ਦੀ ਕਿਸਾਨ ਮਜ਼ਦੂਰ ਲਹਿਰ ਦਾ ਸਭ ਤੋਂ ਵੱਡਾ ਸ਼ਹੀਦ ਆ। ਅੱਜ ਭਾਰਤ ਦਾ ਇਹ ਬਹੁਤ ਵੱਡਾ ਸ਼ਹੀਦ ਆ, ਜਿਹਨੇ ਪੂਰੇ ਭਾਰਤ ਨੂੰ ਝੰਜੋੜਿਆ ਹੀ ਨਹੀਂ, ਜਗਾਉਣਾ ਵਾ ਹੁਣ ਇਹਨੇ। ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਉਹਦੀ ਧੱਕੇਸ਼ਾਹੀ ਆ, ਉਹ ਪੂਰੀ ਦੁਨੀਆ ਵਿੱਚ ਜਾਣੀ ਹੈਗੀ ਆ ਵੀ ਜਿਵੇਂ ਉਹ ਸਾਡੇ ਨਾਲ ਧੱਕਾ ਕਰ ਰਹੇ ਹੈਗੇ ਆ। ਤੋ ਅਸੀਂ ਬਹੁਤ ਨੇੜੇ ਆ ਉਹਨਾਂ ਦੇ ਨਗਰ ਦੇ ਪਹੁੰਚਣ ਵਾਲੇ। ਤੋ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਹੁਣ ਬੇਨਤੀ ਆ ਭਰਾਓ, ਬਹੁਤ ਵੱਡੇ ਪੱਧਰ ਤੇ ਮੋਰਚਿਆਂ ਤੇ ਤੁਹਾਡਾ ਸਮਰਥਨ ਆ। ਤੋ ਕੋਈ ਪਿੰਡ ਰਵੇ ਨਾ ਪੰਜਾਬ ਦਾ ਜਿਨ੍ਹਾਂ ਦੀ ਟਰਾਲੀ ਸ਼ੰਭੂ ਜਾਂ ਖਨੌਰੀ ਨਾ ਲੱਗੀ ਹੋਵੇ। ਤੋ ਬਾਕੀ ਜਿਹੜੇ ਪ੍ਰੋਗਰਾਮ ਸ਼ੰਭੂ ਤੋਂ ਦਿੱਤੇ ਜਾਣੇ ਆ, ਉਹਨਾਂ ਵੱਲ ਧਿਆਨ ਰੱਖਣਾ ਵਾ ਔਰ ਉਹਨਾਂ ਪ੍ਰੋਗਰਾਮਾਂ ਨੂੰ ਲਾਗੂ ਕਰਨਾ ਵਾ। ਔਰ ਅਸੀਂ ਅੱਜ ਤੁਹਾਨੂੰ ਜਿਹੜਾ ਵਾ ਸਲਾਹ ਕਰਕੇ ਅੱਜ ਜੇ ਸ਼ਾਮਾਂ ਪੈ ਗਈਆਂ ਨੇ ਤੇ ਕੱਲ ਸਾਰਾ ਕੁਝ ਤੁਹਾਡੇ ਸਾਹਮਣੇ ਆਊਗਾ, ਕੀ ਕਰਨਾ ਹੈਗਾ ਅੱਗੇ। ਇਹ ਮੋਰਚਾ ਤਾਂ ਭਾਈ ਲੰਮਾ ਚੱਲਣਾ, ਠੀਕ ਆ, ਔਰ ਉਹਨੂੰ ਲੰਮਾ ਲੜਾਂਗੇ, ਜਿੰਨਾ ਮਰਜ਼ੀ ਲੰਮਾ ਲੜਨਾ ਪਏ। ਤੇ ਇਸ ਕਰਕੇ ਸਾਨੂੰ ਵੱਡੀਆਂ ਲੰਮੀਆਂ ਤਿਆਰੀਆਂ ਕਰਨੀਆਂ ਪੈਣੀਆਂ। ਸਰਕਾਰ ਸਾਨੂੰ 10 ਦਿਨ ਬਾਲਦੀ ਆ, ਸਰਕਾਰ ਸਾਨੂੰ 20 ਦਿਨ ਬੋਲਦੀ ਆ, 50 ਦਿਨ ਬਾਲਦੀ ਆ। ਇਹ ਤੇ ਸਰਕਾਰ ਦੀ ਮਰਜ਼ੀ ਹੈਗੀ ਆ ਵੀ ਸਰਕਾਰ ਕਿੰਨਾ ਚਿਰ ਸਾਨੂੰ ਕਰਾਉਂਦੀ ਹੈਗੀ ਆ। ਸੋ ਇਸ ਕਰਕੇ ਸਾਨੂੰ ਕਦੀ ਵੀ ਅਸੀਂ ਕਿਸਾਨਾਂ ਕੋ ਨਿਰਾਸ਼ ਨਹੀਂ ਰਹੇ, ਕਿਸਾਨ ਮਜ਼ਦੂਰ ਕੋ ਪਹਿਲੋਂ ਵੀ ਆਸਾਂ ਰਹੀਆਂ ਔਰ ਪੰਜਾਬੀਆਂ ਨੇ ਕਦੀ ਘੋਲ ਦੇ ਵਿੱਚ ਕਸਰ ਨਹੀਂ ਦਿਖਾਲੀ ਹੈਗੀ। ਅੱਜ ਵੀ ਪੂਰੀ ਤਰ੍ਹਾਂ ਹਰਿਆਣੇ ਦੇ ਉੱਤੇ ਜ਼ਬਰ ਹੋ ਰਿਹਾ, ਅਰਧ ਸੈਨਿਕ ਫੋਰਸਾਂ ਨੇ ਹਰਿਆਣਾ ਘੇਰ ਕੇ ਰੱਖਿਆ ਹੈਗਾ। ਸਰਕਾਰ ਇਹ ਸਾਰੇ ਮਾਹੌਲ ਨੂੰ ਦਰੁਸਤ ਕਰੂਗੀ ਤਾਂ ਹੀ ਕੋਈ ਨਾ ਕੋਈ ਗੱਲ ਬਣਨੀ ਹੈਗੀ ਆ। ਸੋ ਇਸ ਕਰਕੇ ਭਰਾਓ, ਇਹ ਆਪਣੀਆਂ ਜਿਹੜੀਆਂ ਤੁਹਾਡਾ ਮੈਂ ਅੱਜ ਬੋਲਿਆ, ਮੈਨੂੰ 10 ਮਿੰਟ ਬੋਲਣ ਦਾ ਮੌਕਾ ਮਿਲਿਆ, ਵੱਧ ਤੋਂ ਵੱਧ ਸ਼ੇਅਰ ਕਰਕੇ ਦੇਸ਼ ਦੁਨੀਆ ਤੱਕ ਪਹੁੰਚਾ ਦਿਓ। ਅੱਜ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਜਿਹੜੀ ਅੰਤਮ ਯਾਤਰਾ ਉਹਦੇ ਵਿੱਚ ਚੱਲ ਰਹੇ ਆ ਔਰ ਉਹਦੇ ਨਗਰ ਨੂੰ, ਉਹਦੀ ਕੁਰਬਾਨੀ ਨੂੰ ਦੇਸ਼ ਸਜਦਾ ਕਰੂਗਾ। ਅਸੀਂ ਉਸ ਤੋਂ ਸਿੱਖਿਆ ਲਿਆਂਗੇ। ਹੁਣ ਸਾਡਾ ਫਰਜ਼ ਵੱਧ ਜਾਂਦਾ ਵਾ ਵੀ ਇਸ ਘੋਲ ਨੂੰ ਭਾਵੇਂ ਕਿੰਨਾ ਚਿਰ ਵੀ ਸੰਘਰਸ਼ ਕਰਨਾ ਪਏ, ਕਿਸੇ ਨਾ ਕਿਸੇ ਸਿਰੇ ਲਾਈਏ ਆਪਾਂ। ਧੰਨਵਾਦ ਭਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।